ਸਵਾਗਤ ਹੈ ਤੁਹਾਡਾ ਸਾਡਾ YouTube channel Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਲੈ ਕੇ ਆਏ ਆਂਗੇ, ਦੇਖੋ ਸਾਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀ ਸਾਨੂੰ ਜਿਹੜਾ ਕਰੀਜ਼ ਦੇ ਉੱਪਰ ਪਾਈਪਿੰਗ ਲਗਾਉਣ ਦਾ ਤਰੀਕਾ ਦੱਸਿਆ ਜਾਵੇ। ਆਪਾਂ ਬਿਲਕੁਲ ਸਿੰਪਲ ਤੇ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਪਾਈਪਿੰਗ ਲਗਾਉਣ ਦਾ ਤਰੀਕਾ। ਦੇਖੋ, ਪਾਈਪਿੰਗ ਜਿਹੜੀ ਕਈ ਤਰੀਕਿਆਂ ਦੇ ਨਾਲ ਲਾਈ ਜਾਂਦੀ ਹੈ। ਇੱਕ ਵਾਰ ਆਪਾਂ ਕਰੀਜ਼ ਬੰਨ੍ਹ ਲੈ, ਕਰੀਜ਼ ਦੇ ਉੱਪਰ ਲਗਾ ਲੈਂਦੇ ਹਾਂ, ਜਾਂ ਆਪਾਂ ਨੂੰ ਕਿਵੇਂ ਵੀ ਦੇਖੋ ਉਹਨੂੰ ਲਗਾ ਲੈਂਦੇ ਆ। ਅੱਜ ਆਪਾਂ ਤੁਹਾਨੂੰ ਬਿਲਕੁਲ ਨਵੇਂ ਤਰੀਕੇ ਨਾਲ ਦੱਸਾਂਗੇ ਜਿਹੜੀ ਆਪਾਂ ਪਾਈਪਿੰਗ ਲਗਾਉਣੀ ਹੈਗੀ ਉਹ ਕਿਸ ਤਰੀਕੇ ਨਾਲ ਲਗਾਉਣੀ ਤੇ ਕਿਸ ਤਰੀਕੇ ਨਾਲ ਆਪਾਂ ਨੇ ਫੈਬਰਿਕ ਨੂੰ ਜਿਹੜਾ ਆਪਣਾ ਚਾਕ ਵਾਲਾ ਕੱਪੜਾ ਹੁੰਦਾ ਗਾ ਉਹਨੂੰ ਕਿਸ ਤਰ੍ਹਾਂ ਫੋਲਡ ਕਰਨਾ ਗਾ। ਹਰ ਇੱਕ ਚੀਜ਼ ਆਪਾਂ ਤੁਹਾਨੂੰ ਬਰੀਕੀ ਨਾਲ ਦੱਸਾਂਗੇ, ਪੂਰੀ ਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਰਿਕਵੈਸਟ ਹੈ ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ, ਦੇਖੋ ਇਸ ਤਰ੍ਹਾਂ ਮੈਂ ਸ਼ਰਟ ਦੇ ਉੱਪਰ ਜਿਹੜੀਆਂ ਸਾਰੀ ਦੇ ਉੱਪਰ ਕਰੀਜ਼ਾਂ ਪਾ ਲਈਆਂ, ਇਹ ਕਰੀਜ਼ਾਂ ਆਪਾਂ ਪਾ ਲਈਆਂ ਨੇ। ਹੁਣ ਆਪਾਂ ਜਿਹੜੀ ਇਹਦੇ ਉੱਪਰ ਪਾਈਪਿੰਗ ਲਗਾਉਣੀ ਕਿਸ ਤਰੀਕੇ ਨਾਲ ਲਗਾਉਣੀ, ਹੁਣ ਆਪਾਂ ਤੁਹਾਨੂੰ ਉਹ ਦਿਖਾਉਣੀ ਹੈ। ਦੇਖੋ, ਮਸ਼ੀਨ ਦੇ ਉੱਪਰ ਮੈਂ ਇੱਕ ਪੈਰ ਚੜਾਇਆ ਹੋਇਆ ਹੈਗਾ ਜਿਹਦੇ ਨਾਲ ਆਪਾਂ ਦੋਨੇ ਸਾਈਡਾਂ ਤੋਂ ਯੂਜ਼ ਕਰਕੇ ਆਪਾਂ ਇਹਨੂੰ ਪਾਈਪਿੰਗ ਨੂੰ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਜਿਹੜੀ ਪਾਈਪਿੰਗ ਲਗਾਉਣੀ ਹੈ, ਮੈਂ ਦੇਖੋ ਇਹ ਸ਼ਰਟ ਨੂੰ ਉਲਟਾ ਕਰ ਲੂੰਗੀ। ਇਹ ਸ਼ਰਟ ਹੈ ਜਿਹੜੀ, ਮੈਂ ਇਹਨੂੰ ਇਸ ਤਰ੍ਹਾਂ ਉਲਟਾ ਕਰ ਲੂੰਗੀ, ਬਿਲਕੁਲ ਇਸ ਤਰ੍ਹਾਂ। ਹੁਣ ਮੈਂ ਜਿਹੜੀ ਇਹ ਪਾਈਪਿੰਗ ਲਗਾਉਣੀ ਹੈ, ਸਭ ਤੋਂ ਪਹਿਲਾਂ ਮੈਂ ਕਿੱਥੇ ਲਗਾਉਣੀ ਹੈ, ਯਾਨੀ ਕਿ ਮੇਰਾ ਦੇਖੋ ਇਹ ਸ਼ਰਟ ਹੈ ਜਿਹੜੀ ਉਲਟੀ ਹੈਗੀ, ਇਹ ਆਪਣੀ ਚਾਕ ਦੀ ਕਰੀਜ਼ ਬੰਨੀ ਹੋਈ ਹੈ। ਦੇਖੋ, ਇਹ ਸ਼ਰਟ ਆਪਾਂ ਉਲਟੀ ਕੀਤੀ ਹੋਈ ਹੈ, ਇਹ ਹੈਗੀ ਸ਼ਰਟ ਦੀ ਬੰਨੀ ਹੋਈ ਕਰੀਜ਼। ਜਿਹੜੀ ਆਪਾਂ ਹੁਣ ਇਹਤੇ ਪਾਈਪਿੰਗ ਲਾਉਣੀ, ਦੇਖੋ ਆਪਾਂ ਇੱਕ ਤਰ੍ਹਾਂ ਤਾਂ ਲਾਉਣੇ ਹੁੰਦੇ ਆਪਾਂ ਦੇਖੋ ਸਿੱਧੇ ਪਾਸੇ ਧਰ ਕੇ, ਬਾਅਦ ਦੇ ਵਿੱਚ ਇਹ ਕੱਪੜਾ ਆਪਾਂ ਉੱਪਰ ਫੋਲਡ ਕਰਦੇ ਹੁੰਦੇ ਆ। ਹੁਣ ਆਪਾਂ ਇਹ ਪਾਈਪਿੰਗ ਇਸ ਤਰ੍ਹਾਂ ਨਹੀਂ ਲਾਉਣੀ। ਸਭ ਤੋਂ ਪਹਿਲਾਂ ਦੇਖੋ ਇਹ ਮੈਂ ਕਈ ਵਾਰ ਆਪਣੇ ਕੋਲ ਕੀ ਹੁੰਦਾਗਾ, ਸ਼ਰਟ ਦਾ ਮਾਰਜਨ ਘੱਟ ਹੁੰਦਾਗਾ। ਜਦੋਂ ਆਪਣੇ ਕੋਲ ਸ਼ਰਟ ਦਾ ਮਾਰਜਨ ਘੱਟ ਹੁੰਦਾ ਤੇ ਆਪਾਂ ਪਾਈਪਿੰਗ ਵੀ ਦੇਣੀ ਹੁੰਦੀ ਹੈ। ਹੁਣ ਜਿਹੜੀ ਮੈਂ ਪਾਈਪਿੰਗ ਦੇਣੀ ਹੈ, ਮੈਂ ਇਸ ਜਗ੍ਹਾ ਤੇ ਪਾਈਪਿੰਗ ਰੱਖੂੰਗੀ ਇਹਦੇ ਸ਼ਰਟ ਦੇ ਇਸ ਤਰ੍ਹਾਂ ਇਸ ਤਰ੍ਹਾਂ ਮੂੰਹ ਕਰਕੇ ਰੱਖੂੰਗੀ। ਦੇਖੋ ਪਾਈਪਿੰਗ ਦਾ, ਫਿਰ ਮੈਨੂੰ ਕਿਸ ਤਰ੍ਹਾਂ ਪਲਟਾਉਂਗੀ ਇਹਨੂੰ, ਮੈਂ ਇਸ ਤਰ੍ਹਾਂ ਪਲਟੀ ਦੇ ਕੇ ਇਹਦੇ ਉੱਪਰ ਲਗਾਉਂਗੀ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ ਪਹਿਲਾਂ ਇਹ ਪਾਈਪਿੰਗ ਵੀ ਆਪਾਂ ਕਿਸ ਤਰ੍ਹਾਂ ਲਗਾਉਣੀ ਹੈਗੀ। ਸਭ ਤੋਂ ਪਹਿਲਾਂ ਦੇਖੋ ਮੈਂ ਇਹ ਚਾਕ ਦੇ ਉੱਪਰ ਇੱਕ ਤੁਸੀਂ ਹੋਰ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਤੁਸੀਂ ਪਾਈਪਿੰਗ ਲਾਉਣੀ ਹੈ ਸ਼ਰਟ ਦੇ ਉੱਪਰ ਹਮੇਸ਼ਾ ਨੀਚੇ ਤੋਂ ਉੱਪਰ ਨੂੰ ਹੀ ਲਗਾਉਣੀ ਹੈ, ਨਾ ਕਿ ਉੱਪਰੋਂ ਨੀਚੇ ਨੂੰ। ਜਦੋਂ ਤੁਸੀਂ ਉੱਪਰੋਂ ਨੀਚੇ ਨੂੰ ਲਗਾਓਗੇ ਤਾਂ ਤੁਹਾਡੇ ਸ਼ਰਟ ਦੇ ਜਿਹੜੇ ਚਾਕ ਦੇ ਵਿੱਚ ਬਲ ਪਊਗਾ, ਜਿਹਦੇ ਕਰਕੇ ਤੁਹਾਡੀ ਪਾਈਪਿੰਗ ਸਹੀ ਨਹੀਂ ਲੱਗਣੀ। ਹੁਣ ਦੇਖੋ ਮੈਂ ਇਹ ਉਲਟੀ ਸਾਈਡ ਤੇ ਰੱਖ ਕੇ ਪਾਈਪਿੰਗ ਨੂੰ ਲਗਾਉਂਗੀ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮੈਂ ਇਹ ਪਾਈਪਿੰਗ ਨੂੰ ਲਗਾਉਂਗੀ ਇਹਦੇ ਤੇ। ਹੁਣ ਦੇਖੋ ਮੈਂ ਉਲਟੀ ਸਾਈਡ ਤੇ ਇਸ ਤਰ੍ਹਾਂ ਰੱਖ ਲਈ, ਯਾਨੀ ਕਿ ਅੰਦਰ ਨੂੰ ਮੂੰਹ ਮੋੜ ਲਿਆ ਮੈਂ ਪਾਈਪਿੰਗ ਦਾ। ਇਹਨੂੰ ਮੈਂ ਇਸੇ ਤਰੀਕੇ ਨਾਲ ਜਿਹੜੀ ਪਾਈਪਿੰਗ ਨੂੰ ਲਗਾਉਂਗੀ ਮੈਂ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ ਮੈਂ ਇਹ ਪਾਈਪਿੰਗ ਨੂੰ ਲਗਾਉਂਗੀ। ਮੈਂ ਤੁਹਾਨੂੰ ਦਿਖਾਉਣੀ ਹੈ ਲਗਾ ਕੇ, ਫਿਰ ਆਪਾਂ ਇਹਨੂੰ ਚਾਕ ਦੇ ਸਿੱਧੀ ਸਾਈਡ ਤੇ ਕਿਸ ਤਰ੍ਹਾਂ ਪਲਟੀ ਦੇਣੀ ਹੈ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਮੈਂ ਸਾਰੇ ਚਾਕ ਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਜਿਹੜੀ ਉਲਟੀ ਸਾਈਡ ਤੇ ਲਗਾ ਰਹੀ ਹਾਂ। ਹੁਣ ਇਸ ਤਰ੍ਹਾਂ ਮੈਂ ਉੱਪਰ ਤੱਕ ਲੈ ਕੇ ਆਉਂਗੀ ਜਿੱਥੋਂ ਤੱਕ ਆਪਾਂ ਇਹ ਪਾਈਪਿੰਗ ਨੂੰ ਲਗਾਉਣਾਗਾ। ਇਸ ਤਰ੍ਹਾਂ ਇਹ ਮੈਂ ਪਾਈਪਿੰਗ ਦੇਖੋ ਲਗਾ ਲਈ। ਹੁਣ ਇਸ ਤੋਂ ਬਾਅਦ ਜਿਹੜੀ ਮੈਂ ਇਹ ਪਾਈਪਿੰਗ ਲਗਾਈ ਹੈ, ਹੁਣ ਮੈਂ ਇਹ ਪਾਈਪਿੰਗ ਨੂੰ ਕਿਸ ਤਰ੍ਹਾਂ ਦੂਸਰੀ ਸਾਈਡ ਤੇ ਪਲਟਾਉਣਾਗਾ। ਹੁਣ ਇਹ ਪਾਈਪਿੰਗ ਨੂੰ ਮੈਂ ਇਸ ਤਰ੍ਹਾਂ ਕਰ ਲਿਆ, ਦੇਖੋ ਇਸ ਤਰ੍ਹਾਂ ਇਹਨੂੰ ਮੈਂ ਫੋਲਡ ਕਰ ਲਿਆ, ਤੁਸੀਂ ਦੇਖ ਸਕਦੇ ਹੋ ਇਧਰ ਇਹ ਪਾਈਪਿੰਗ ਇਸ ਤਰ੍ਹਾਂ ਨਿਕਲੇ। ਹੁਣ ਇਹ ਪਾਈਪਿੰਗ ਨੂੰ ਮੈਂ ਕਰੀਜ਼ ਦੇ ਉੱਪਰ ਰੱਖੂੰਗੀ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ ਕਰੀਜ਼ ਦੇ ਉੱਪਰ ਮੈਂ ਰੱਖੂੰਗੀ ਇਹ ਪਾਈਪਿੰਗ ਨੂੰ। ਹੁਣ ਇਹਦੀ ਮੈਂ ਇਸ ਤਰ੍ਹਾਂ ਦੇਖੋ ਇਹਦੇ ਨਾਲ ਨਾਲ ਸਿਲਾਈ ਲਗਾਉਂਗੀ, ਬਿਲਕੁਲ ਇਹ ਕਰੀਜ਼ ਦੇ ਵਿੱਚ ਵਿੱਚ ਰੱਖੂੰਗੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਫਾਈ ਦੇ ਨਾਲ ਜਿਹੜੀ ਆਪਾਂ ਇਹ ਪਾਈਪਿੰਗ ਲਗਾ ਰਹੇ ਹਾਂ, ਐਸੇ ਤਰੀਕੇ ਦੇ ਨਾਲ ਜਿਹੜੀ ਆਪਾਂ ਪਾਈਪਿੰਗ ਲਗਾਉਣੀ। ਦੇਖੋ ਜਿਹੜਾ ਆਪਣਾ ਮਾਰਜਨ ਹੈਗਾ ਚਾਕਾਂ ਦਾ, ਉਹ ਬਿਲਕੁਲ ਨਾਲੇ ਉਹ ਬਰਾਬਰ ਆ ਜਾਂਦਾ ਗਾ। ਦੇਖੋ ਆਪਣੇ ਲਾਵੇਂ ਖੋਵੇਂ ਜੇ ਚਾਕ ਨਹੀਂ ਬਣਦੇਗੇ, ਤੇ ਨਾਲੇ ਜਿਹੜੀ ਕਰੀਜ਼ ਦੇ ਉੱਪਰ ਉੱਪਰ ਆਪਣੀ ਪਾਈਪਿੰਗ ਲੱਗ ਕੇ ਉਹ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਪਾਈਪਿੰਗ ਨੂੰ ਦੇਖੋ ਮੈਂ ਇਸ ਤਰ੍ਹਾਂ ਇਹਦੇ ਤੇ ਲਗਾ ਲਿਆ। ਹੁਣ ਬਿਲਕੁਲ ਆਪਾਂ ਸੈਂਟਰ ਦੇ ਵਿੱਚ ਜਿਹੜੀ ਇਹ ਪਾਈਪਿੰਗ ਲਗਾਈ ਹੈ, ਜਿੱਥੋਂ ਤੱਕ ਆਪਾਂ ਕਰੀਜ਼ ਬੰਨੀ ਹੈਗੀ। ਇਸ ਤਰ੍ਹਾਂ ਹੁਣ ਇਸੇ ਪਾਈਪਿੰਗ ਮੈਂ ਦੂਸਰੀ ਸਾਈਡ ਤੇ ਲਗਾਉਂਗੀ। ਇਹਨੂੰ ਮੈਂ ਇੱਥੋਂ ਕੱਟ ਕਰ ਲੂੰ। ਦੇਖੋ ਮੈਂ ਹੁਣ ਤੁਹਾਨੂੰ ਚਾਕ ਸਿੱਧਾ ਕਰਕੇ ਦਿਖਾਉਣੀ ਜਿਹੜੀ ਆਪਣੀ ਪਾਈਪਿੰਗ ਆ ਕਿਸ ਤਰੀਕੇ ਨਾਲ ਦੇਖੋ ਲੱਗੀ ਆ। ਇਹ ਪਾਈਪਿੰਗ ਜਿਹੜੀ ਆਪਣੀ ਇਸ ਤਰ੍ਹਾਂ ਜਿੱਦਾਂ ਆਪਾਂ ਇਹਦੇ ਉੱਪਰ ਪ੍ਰੈਸ ਮਾਰਾਂਗੇ, ਦੇਖੋ ਪੂਰੀ ਸਫਾਈ ਦੇ ਨਾਲ ਜਿਹੜੀ ਪਾਈਪਿੰਗ ਆਪਣੀ ਲੱਗ ਕੇ ਤਿਆਰ ਹੈ। ਇਸੇ ਤਰ੍ਹਾਂ ਹੀ ਹੁਣ ਮੈਂ ਲਗਾਉਂਗੀ ਦੇਖੋ ਦੂਸਰੇ ਚਾਕ ਤੇ, ਉਧਰੋਂ ਵੀ ਮੈਂ ਇਹ ਉਲਟੀ ਸਾਈਡ ਤੇ ਹੀ ਲਗਾਉਂਗੀ ਤੇ ਉੱਪਰੋਂ ਨੀਚੇ ਤੋਂ ਉੱਪਰ ਨੂੰ ਲਗਾਉਂਗੀ ਮੈਂ, ਕਿਉਂਕਿ ਜੇਕਰ ਆਪਾਂ ਉੱਪਰ ਤੋਂ ਨੀਚੇ ਨੂੰ ਲਿਆਵਾਂਗੇ ਤਾਂ ਜਿਹੜਾ ਆਪਣੇ ਚਾਕ ਦੇ ਵਿੱਚ ਬਲ ਪੈ ਜਾਂਦਾ ਗਾ, ਜਿਹਦੇ ਕਰਕੇ ਆਪਣੀ ਪਾਈਪਿੰਗ ਦੇ ਵਿੱਚ ਵੀ ਆਪਣੀ ਸਫਾਈ ਨਹੀਂ ਆਉਂਦੀ। ਇਸ ਤਰ੍ਹਾਂ ਜਿਹੜੇ ਆਪਣੇ ਕੱਪੜੇ ਦੇ ਵਿੱਚ ਕਈ ਵਾਰ ਬਾਦ ਘਾਟ ਹੁੰਦੀ ਹੈ, ਇਹਦੇ ਨਾਲ ਉਹ ਵੀ ਜਿਹੜੀ ਆਪਣੀ ਸੈੱਟ ਹੋ ਜਾਂਦੀ ਹੈ। ਇਹਨੂੰ ਮੈਂ ਇਸ ਤਰ੍ਹਾਂ ਜਿਹੜਾ ਪਾਈਪਿੰਗ ਨੂੰ ਲਗਾ ਰਹੀ ਹਾਂ ਇਸ ਤਰ੍ਹਾਂ। ਇਹ ਪਾਈਪਿੰਗ ਨੂੰ ਮੈਂ ਇਸ ਤਰ੍ਹਾਂ ਲਗਾ ਲਿਆ। ਦੇਖੋ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਮੈਂ ਦੇਖੋ ਇਹ ਚਾਕ ਦੇ ਉੱਪਰ ਵੀ ਇਹਦੀ ਪਲਟੀ ਦਊਂਗੀ। ਦੇਖੋ, ਇਹ ਪਾਈਪਿੰਗ ਮੈਂ ਜਿਹੜੀ ਲਗਾਈ ਸੀ, ਇਹਨੂੰ ਬਿਲਕੁਲ ਮੈਂ ਐਸੇ ਤਰ੍ਹਾਂ ਹੀ ਫੜ ਕੇ ਇਹਦੇ ਉੱਪਰ ਮੈਂ ਪਲਟੀ ਦੇ ਦੂੰਗੀ ਇਸ ਤਰ੍ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਲਾਈ ਸੀ। ਕਿਉਂਕਿ ਇੱਥੇ ਆਪਣੇ ਥੋੜਾ ਜਿਹਾ ਇੱਥੇ ਵਰਕ ਆ ਗਈ, ਇਹਦੇ ਕਰਕੇ ਆਪਾਂ ਨੂੰ ਥੋੜੀ ਜਿਹੀ ਦਿੱਕਤ ਵੀ ਆਊਗੀ ਇੱਥੇ। ਇਸ ਤਰ੍ਹਾਂ ਇਹ ਜਿਹੜੀ ਆਪਾਂ ਪਾਈਪਿੰਗ ਹੈ ਉਸੇ ਤਰ੍ਹਾਂ ਦੇਖੋ ਲਗਾਈ ਹੈ। ਬਿਲਕੁਲ ਸਿੰਪਲ ਤੇ ਨਵੇਂ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ ਹੈਗਾ ਵੀ ਇਹ ਪਾਈਪਿੰਗ ਹੈ ਜਿਹੜੀ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂਗੇ। ਇਸ ਤਰ੍ਹਾਂ ਆਪਾਂ ਇਹ ਪਾਈਪਿੰਗ ਜਿਹੜੀ ਇੱਧਰ ਵੀ ਲਗਾ ਲਈ। ਆਪਾਂ ਤੁਹਾਨੂੰ ਇਹਦੇ ਉੱਪਰ ਪ੍ਰੈਸ ਮਾਰ ਕੇ ਵੀ ਦਿਖਾਵਾਂਗੇ ਜਿਹੜੀ ਪਾਈਪਿੰਗ ਆਪਣੀ ਕਿਸ ਤਰ੍ਹਾਂ ਲੱਗੀ ਹੈ। ਇਸੇ ਤਰ੍ਹਾਂ ਹੀ ਆਪਾਂ ਉਲਟੇ ਚਾਕ ਤੇ ਇੱਧਰੋਂ ਲਗਾਵਾਂਗੇ, ਇਹ ਵੀ ਆਪਾਂ ਨੀਚੇ ਤੋਂ ਉੱਪਰ ਨੂੰ ਲੈ ਕੇ ਆਵਾਂਗੇ ਇਸ ਤਰ੍ਹਾਂ। ਬਿਲਕੁਲ ਆਪਾਂ ਇਸ ਤਰ੍ਹਾਂ ਹੀ ਲੈ ਕੇ ਆਵਾਂਗੇ ਜਿਸ ਤਰ੍ਹਾਂ ਆਪਾਂ ਦੂਸਰੇ ਚਾਕਾਂ ਦੇ ਉੱਪਰ ਲਗਾਈ ਹੈ। ਇਹ ਪਹਿਲਾਂ ਮੈਂ ਉਲਟੀ ਸਾਈਡ ਦੇ ਉੱਪਰ ਦੇਖੋ ਇਹ ਪਾਈਪਿੰਗ ਨੂੰ ਲਗਾਇਆਗਾ, ਕਿਉਂਕਿ ਆਪਾਂ ਦੂਸਰੇ ਲੋਟ ਲਗਾਵਾਂਗੇ ਤਾਂ ਵੀ ਆਪਣੇ ਦੋ ਸਿਉਣਾ ਲੱਗਣਗੀਆਂ, ਤਾਂ ਇਸ ਲੋਟ ਲਗਾਵਾਂਗੇ ਤਾਂ ਵੀ ਜਿਹੜੀਆਂ ਆਪਣੀਆਂ ਦੋ ਸਲਾਈਆਂ ਹੀ ਲੱਗਣਗੀਆਂ ਇਹਦੇ ਉੱਪਰ। ਇਸ ਤਰ੍ਹਾਂ ਹੁਣ ਇਸੇ ਤਰ੍ਹਾਂ ਹੀ ਮੇਰੀ ਫੇਰ ਦੇਖੋ ਪਲਟੀ ਦਊਂਗੀ ਸਿੱਧੀ ਸਾਈਡ ਕੰਨੀ, ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਇਸ ਤਰ੍ਹਾਂ ਆਪਾਂ ਕਰੀਜ ਦੇ ਬਿਲਕੁਲ ਉੱਪਰ ਫੇਰ ਰੱਖ ਲਿਆ ਇਹਨੂੰ। ਇਹਦੇ ਉੱਪਰ ਆਪਾਂ ਫੇਰ ਸਿਲਾਈ ਲਗਾਵਾਂਗੇ ਇਸ ਤਰ੍ਹਾਂ।
ਇਹ ਆਪਾਂ ਬਿਲਕੁਲ ਤੁਹਾਨੂੰ ਨਵੇਂ ਤਰੀਕੇ ਨਾਲ ਦੇਖੋ ਪਾਈਪਿੰਗ ਲਗਾਉਣ ਦਾ ਜਿਹੜਾ ਤਰੀਕਾ ਦੱਸਿਆਗਾ। ਇਹਨੂੰ ਆਪਾਂ ਜਿਹੜੇ ਪਾਈਪਿੰਗ ਦੇ ਵਿੱਚ ਕਈ ਵਾਰ ਆਪਣੇ ਕੋਲ ਦੇਖੋ ਮਾਰਜਨ ਬਹੁਤ ਜ਼ਿਆਦਾ ਘੱਟ ਹੁੰਦਾਗਾ, ਜਿਹਦੇ ਨਾਲ ਆਪਾਂ ਨੂੰ ਪਾਈਪਿੰਗ ਲਾਉਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਕਈ ਵਾਰ ਆਪਾਂ ਕਹਿੰਦੇ ਵੀ ਚਲੋ ਮਾਰਜਨ ਘੱਟ ਹੈ, ਪਾਈਪਿੰਗ ਨਹੀਂ ਲੱਗਦੀ, ਤਾਂ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਪਾਈਪਿੰਗ ਆਪਣੇ ਚਾਕਾਂ ਦੇ ਉੱਪਰ ਲਗਾ ਸਕਦੇ ਹਾਂ। ਇਸ ਤਰ੍ਹਾਂ। ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਚਾਕਾਂ ਦੇ ਉੱਪਰ ਜਿਹੜੀ ਪਾਈਪਿੰਗ ਦੇਖੋ ਇਸ ਤਰ੍ਹਾਂ ਲੱਗ ਕੇ ਬਿਲਕੁਲ ਰੈਡੀ ਹੈ ਇਹ। ਹੁਣ ਆਪਣੇ ਕੋਲੇ ਸਿਰਫ ਇੱਕ ਚਾਕ ਰਹਿ ਗਿਆ ਬੈਕ ਵਾਲਾ, ਇਹਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਹੀ ਲਗਾਵਾਂਗੇ ਉਲਟੀ ਸਾਈਡ ਤੇ। ਦੇਖੋ ਉਲਟੀ ਸਾਈਡ ਦੇ ਉੱਪਰ ਹੀ ਮੈਂ ਪਾਈਪਿੰਗ ਨੂੰ ਦੇਖੋ ਰੱਖੂੰਗੀ ਇਸ ਤਰ੍ਹਾਂ। ਇਹਦੇ ਤੇ ਵੀ ਮੈਂ ਇਸੇ ਤਰ੍ਹਾਂ ਹੀ ਜਿਹੜੀ ਸਿਲਾਈ ਲਗਾਉਂਗੀ। ਹੁਣ ਆਪਾਂ ਜਦੋਂ ਦੇਖੋ ਇਹ ਪਾਈਪਿੰਗ ਆਪਣੀ ਉਲਟੀ ਸਾਈਡ ਲੱਗ ਗਈ, ਦੇਖੋ ਇਹਨੂੰ ਆਪਾਂ ਇਸੇ ਤਰ੍ਹਾਂ ਫੇਰ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਪਹਿਲਾਂ ਵਿੱਚ ਨੂੰ, ਤਾਂ ਇਹ ਬਿਲਕੁਲ ਕਰੀਜ਼ ਦੇ ਉੱਪਰ ਆਪਾਂ ਇਹਨੂੰ ਫੇਰ ਰੱਖਾਂਗੇ ਇਸ ਤਰ੍ਹਾਂ। ਸੇਮ ਚਾਰੇ ਚਾਕਾਂ ਦੇ ਉੱਪਰ ਆਪਾਂ ਤੁਹਾਨੂੰ ਇਸੇ ਤਰ੍ਹਾਂ ਹੀ ਲਗਾ ਕੇ ਦਿਖਾਈ ਹੈ। ਇਹ ਨਹੀਂ ਹੈਗਾ ਵੀ ਆਪਾਂ ਇੱਕ ਚਾਕ ਦੇ ਉੱਪਰ ਹੋਰ ਤਰ੍ਹਾਂ ਲਗਾ ਲਈ ਤੇ ਇੱਕ ਚਾਕ ਦੇ ਉੱਪਰ ਆਪਾਂ ਹੋਰ ਤਰ੍ਹਾਂ ਲਗਾ ਲਈ। ਦੇਖੋ ਸੇਮ ਆਪਾਂ ਚਾਰੇ ਚਾਕਾਂ ਦੇ ਉੱਪਰ ਜਿਹੜੀ ਪਾਈਪਿੰਗ ਸੇਮ ਤਰੀਕੇ ਦੇ ਨਾਲ ਹੀ ਲਗਾਉਣੀ ਆਪਾਂ ਤੁਹਾਨੂੰ ਦੱਸੀ ਹੈਗੀ।
ਇਸ ਤਰ੍ਹਾਂ ਦੇਖੋ, ਚਾਰੇ ਚਾਕਾਂ ਦੇ ਉੱਪਰ ਜਿਹੜੀ ਮੈਂ ਪਾਈਪਿੰਗ ਕੰਪਲੀਟ ਕਰ ਲਈ। ਹੁਣ ਮੈਂ ਇਹਦੇ ਉੱਪਰ ਪ੍ਰੈਸ ਮਾਰ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਜਿਹੜੀ ਇਹ ਪਾਈਪਿੰਗ ਦੇ ਵਿੱਚ ਆਪਣੀ ਸਫਾਈ ਆਈ ਹੈ, ਵੀ ਆਪਾਂ ਉਹ ਕਿਸ ਤਰ੍ਹਾਂ ਦੇਖੋ ਲਗਾਈ ਹੈ ਤੇ ਕਿਸ ਤਰ੍ਹਾਂ ਆਪਣੀ ਇਹਦੇ ਵਿੱਚ ਸਫਾਈ ਲਿਆਂਦੀ ਹੈ। ਆਪਾਂ ਇਹਦੇ ਉੱਪਰ ਵੀ ਆਪਾਂ ਦੇਖੋ ਪਹਿਲਾਂ ਪ੍ਰੈਸ ਮਾਰਾਂਗੇ ਇਸ ਤਰ੍ਹਾਂ ਸਾਰੀ ਦੇ ਉੱਪਰ ਖਿੱਚ ਕੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ ਦੇ ਉੱਪਰ ਪ੍ਰੈਸ ਜਿਹੜੀ ਮਾਰ ਲਈ। ਤੁਸੀਂ ਦੇਖ ਸਕਦੇ ਹੋ ਪਾਈਪਿੰਗ ਦੀ ਆਪਣੀ ਦੀ ਸਫਾਈ, ਤੇ ਜਿਹੜੀ ਇਹ ਪਾਈਪਿੰਗ ਆਪਾਂ ਇਸ ਤਰੀਕੇ ਨਾਲ ਜਿਹੜੀ ਸਾਰੀ ਆਪਾਂ ਇਹਦੇ ਵਿੱਚ ਕੱਢੀ ਹੈਗੀ, ਤੇ ਇਸ ਤਰੀਕੇ ਨਾਲ ਪ੍ਰੈਸ ਮਾਰ ਕੇ ਤੁਸੀਂ ਦੇਖ ਸਕਦੇ ਆਪਾਂ ਇਹਨੂੰ ਸੈੱਟ ਕਰ ਲਿਆ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕੱਲ੍ਹ ਵਾਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।